ਤਾਂ ਬੀਤੀ ਰਾਤ ਭਵਾਨੀਗੜ੍ਹ ਦੇ ਕੋਲ ਇੱਕ ਬੱਸ ਪਲਟੀ ਸੀ। ਦੱਸਿਆ ਜਾ ਰਿਹਾ ਸੀ ਕਿ ਇਸ ਬੱਸ ਦੇ ਵਿੱਚ 15 ਸਵਾਰੀਆਂ ਮੌਜੂਦ ਸਨ। ਉਸ ਸਮੇਂ ਤਾਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ, ਪਰ ਹੁਣ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਹੁਣ ਮੌਤ ਆ ਜਿਹੜੀ ਉਹ ਹੋ ਚੁੱਕੀ ਆ। ਤਾਂ 25 ਸਾਲ ਇਸ ਨੌਜਵਾਨ ਦੀ ਉਮਰ ਸੀ, ਰਾਜਿੰਦਰ ਕੁਮਾਰ ਉਸ ਦਾ ਨਾਮ ਹੈ ਜਿਹੜਾ ਉਹ ਦੱਸਿਆ ਜਾ ਰਿਹਾ ਸੀ। ਤਾਂ ਜਿਹੜਾ ਪਟਿਆਲਾ ਸੰਗਰੂਰ ਹਾਈਵੇ ਆ, ਤਾਂ ਉਸ ਦੇ ਕੋਲ ਇੱਕ ਬੱਸ ਆ ਜਿਹੜੀ ਉਹ ਪਲਟ ਜਾਂਦੀ ਹੈ। ਇਸ ਬੱਸ ਦੇ ਵਿੱਚ 15 ਸਵਾਰੀਆਂ ਮੌਜੂਦ ਸਨ। ਇਹ 15 ਸਵਾਰੀਆਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ ਸਨ। ਜ਼ਖਮੀ ਸਵਾਰੀਆਂ ਨੂੰ ਜਿਹੜੇ ਸਥਾਨਕ ਲੋਕ ਸੀ ਉਹਨਾਂ ਦੇ ਵੱਲੋਂ ਬਾਹਰ ਕੱਢਿਆ ਗਿਆ, ਫਿਰ ਸਿਵਲ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਗਿਆ ਸੀ। ਤਾਂ ਉਸ ਸਮੇਂ ਕੋਈ ਵੀ ਜਾਨੀ ਨੁਕਸਾਨ ਆ ਜਿਹੜਾ ਉਹ ਨਹੀਂ ਹੋਇਆ ਸੀ, ਪਰ ਹੁਣ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਸ ਹਾਦਸੇ ਦੇ ਵਿੱਚ ਇੱਕ 25 ਸਾਲ ਦੇ ਨੌਜਵਾਨ ਦੀ ਮੌਤ ਆ ਜਿਹੜੀ ਉਹ ਹੋ ਗਈ ਹੈ। ਤਾਂ ਦੱਸਿਆ ਜਾ ਰਿਹਾ ਸੀ ਕਿ ਇੱਕ ਕੈਂਟਰ ਦੇ ਵੱਲੋਂ ਕੱਟ ਮਾਰਿਆ ਜਾਂਦਾ, ਕੱਟ ਮਾਰਨ ਤੋਂ ਬਾਅਦ ਇਹ ਬੱਸ ਆ ਜਿਹੜੀ ਉਹ ਸੜਕ ਤੇ ਪਲਟ ਜਾਂਦੀ ਹੈ ਤੇ ਜਦੋਂ ਸੜਕ ਤੇ ਇਹ ਬੱਸ ਪਲਟਦੀ ਆ ਤਾਂ ਜਿਹੜੇ ਅੰਦਰ ਸਵਾਰੀਆਂ ਮੌਜੂਦ ਸਨ, ਤਾਂ ਸਥਾਨਕ ਲੋਕਾਂ ਨੇ ਉਹਨਾਂ ਨੂੰ ਬਾਹਰ ਕੱਢਿਆ ਸੀ। ਤਾਂ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਸਵਾਰੀਆਂ ਨੂੰ ਭਰਤੀ ਆ ਜਿਹੜਾ ਉਹ ਕਰਵਾਇਆ ਗਿਆ ਸੀ। ਤਾਂ ਉਸ ਹਾਦਸੇ ਦੀ CCTV video ਆ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਆ। CCTV video ਦੇ ਵਿੱਚ ਹਾਦਸੇ ਦਾ ਕਾਰਨ ਆ ਜਿਹੜਾ ਉਹ ਸਾਫ਼ ਪਤਾ ਲੱਗ ਰਿਹਾ ਕਿ ਇੱਕ ਕੈਂਟਰ ਆ ਜਿਹੜਾ ਉਹ ਆਪਣੀ ਲੇਨ ਦੇ ਵਿੱਚ ਚੱਲ ਰਿਹਾ ਹੁੰਦਾ, ਤਾਂ ਉਸ ਕੈਂਟਰ ਦੇ ਮੂਹਰੇ ਇੱਕ ਕੁੱਤਾ ਆ ਜਾਂਦਾ, ਤਾਂ ਕੈਂਟਰ ਦੇ ਬਰਾਬਰ ਇਹ ਬੱਸ ਆ ਜਿਹੜੀ ਉਹ ਜਾ ਰਹੀ ਹੁੰਦੀ ਆ। ਤਾਂ ਜਦੋਂ ਕੈਂਟਰ ਦੇ ਵੱਲੋਂ ਉਸ ਕੁੱਤੇ ਨੂੰ ਬਚਾਉਣ ਦੇ ਲਈ ਕੱਟ ਮਾਰਿਆ ਜਾਂਦਾ, ਤਾਂ ਇਹ ਬੱਸ ਉਸੇ ਕੱਟ ਦੇ ਚੱਲਦੇ ਸੜਕ ਦੇ ਉੱਪਰ ਪਲਟ ਜਾਂਦੀ ਆ। ਤਾਂ ਜਦੋਂ ਇਹ ਬੱਸ ਪਲਟੀ ਤਾਂ ਉਸ ਸਮੇਂ ਇਸ ਦੇ ਵਿੱਚ ਕਾਫੀ ਜ਼ਿਆਦਾ ਸਵਾਰੀਆਂ ਮੌਜੂਦ ਸਨ, ਜਿਹੜੀਆਂ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਸੀ। ਤਾਂ ਬਾਲਦ ਕਲਾਂ ਪਿੰਡ ਸੀ ਜਿਸ ਦੇ ਕੋਲ ਇਹ ਭਿਆਨਕ ਸੜਕ ਹਾਦਸਾ ਜਿਹੜਾ ਉਹ ਵਾਪਰਿਆ ਸੀ। ਤਾਂ ਦੱਸਿਆ ਵੀ ਜਾ ਰਿਹਾ ਹੈ ਜਿਸ ਨੌਜਵਾਨ ਦੀ ਮੌਤ ਹੋਈ ਹੈ, ਇਹ ਨੌਜਵਾਨ ਵੀ ਬਾਲਦ ਕਲਾਂ ਪਿੰਡ ਦਾ ਹੀ ਰਹਿਣ ਵਾਲਾ ਸੀ। ਇਸ ਨੇ 2 ਕਿਲੋਮੀਟਰ ਅੱਗੇ ਭਵਾਨੀਗੜ੍ਹ ਉਤਰਨਾ ਸੀ, ਉਸ ਤੋਂ ਬਾਅਦ ਇਸਨੇ ਆਪਣੇ ਪਿੰਡ ਆ ਜਾਣਾ ਸੀ। ਤਾਂ ਬਾਲਦ ਕਲਾਂ ਦੇ ਕੋਲ ਹੀ ਇਹ ਭਿਆਨਕ ਹਾਦਸਾ ਵਾਪਰਿਆ ਤੇ ਜਿਸ ਨੌਜਵਾਨ ਦੀ ਮੌਤ ਹੋਈ ਆ ਉਹ ਵੀ ਬਾਲਦ ਕਲਾਂ ਪਿੰਡ ਦਾ ਹੀ ਰਹਿਣ ਵਾਲਾ ਸੀ। ਤਾਂ ਜਿਹੜਾ ਇਹ ਨੌਜਵਾਨ ਸੀ, ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਸੀ, ਪਿੱਛੇ ਪਤਨੀ ਰਹਿ ਗਈ, ਮਾਪੇ ਰਹਿ ਗਏ, ਕੁਆਰੀਆਂ ਭੈਣਾਂ ਨੇ ਜਿਹੜੀਆਂ ਉਹ ਵੀ ਰਹਿ ਗਈਆਂ। ਤਾਂ ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਜਿਹੜਾ ਉਹ ਵੀ ਹੋਇਆ ਵਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਭਿਆਨਕ ਇਹ ਹਾਦਸਾ ਵਾਪਰਿਆ, ਜਿੱਥੇ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹੈ ਜਿਹੜੀ ਉਹ ਪਲਟ ਜਾਂਦੀ ਆ। ਤਾਂ ਉਸ ਸਮੇਂ ਇਹ ਖਬਰ ਪਤਾ ਲੱਗ ਰਹੀ ਸੀ ਕਿ 15 ਸਵਾਰੀਆਂ ਇਸ ਦੇ ਵਿੱਚ ਮੌਜੂਦ ਸਨ, ਪਰ ਜਦੋਂ ਸਿਵਲ ਹਸਪਤਾਲ ਦੇ ਡਾਕਟਰਾਂ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਡਾਕਟਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਕੋਲ 21 ਪੇਸ਼ੈਂਟ ਸੀ, ਜਿਹੜੇ 21 ਮਰੀਜ਼ ਨੇ ਉਹ ਦਾਖਲ ਹੋਏ ਸੀ, ਜਿਨ੍ਹਾਂ ਦੇ ਵਿੱਚੋਂ 19 ਲੋਕਾਂ ਨੂੰ ਰੈਫਰ ਆ ਜਿਹੜਾ ਉਹ ਕਰ ਦਿੱਤਾ ਗਿਆ ਸੀ, ਜਦਕਿ 3 ਨੂੰ ਡਿਸਚਾਰਜ ਆ ਜਿਹੜਾ ਉਹ ਕਰ ਦਿੱਤਾ ਗਿਆ ਸੀ, ਕਿਉਂਕਿ ਹਾਲਤ ਆ ਜਿਹੜੀ ਕਾਫੀ ਜ਼ਿਆਦਾ ਗੰਭੀਰ ਸੀ। ਜਦੋਂ ਇਹ ਹਾਦਸਾ ਵਾਪਰਿਆ, ਬੱਸ ਪਲਟੀ, ਤਾਂ ਉਸ ਸਮੇਂ ਜਿਹੜੀਆਂ ਸੀਟਾਂ ਹੁੰਦੀਆਂ ਨੇ ਬੱਸ ਦੀਆਂ, ਉਹ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ। ਲੋਕ ਨੇ ਜਿਹੜੇ, ਸਵਾਰੀਆਂ ਸੀ ਜਿਹੜੀਆਂ, ਉਹਨਾਂ ਸੀਟਾਂ ਦੇ ਵਿੱਚ ਫਸ ਜਾਂਦੀਆਂ ਨੇ। ਜਿਹੜੇ ਸਥਾਨਕ ਲੋਕ ਉੱਥੇ ਹੁੰਦੇ ਨੇ, ਉਹਨਾਂ ਦੇ ਵੱਲੋਂ ਸ਼ੀਸ਼ੇ ਤੋੜ-ਤੋੜ ਕੇ ਉਹਨਾਂ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ। ਕਈ ਦੇ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਜਿਹੜਾ ਉਹ ਕੀਤਾ ਗਿਆ ਸੀ। ਉਸੇ ਦੌਰਾਨ ਇੱਕ ਨੌਜਵਾਨ ਦੀ ਮੌਤ ਦੀ ਖਬਰ ਆ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇਸ ਹਾਦਸੇ ਦੇ ਵਿੱਚ ਉਸ ਸਮੇਂ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਸੀ, ਪਰ ਇੱਕ ਨੌਜਵਾਨ ਦੀ ਇਸ ਹਾਦਸੇ ਦੇ ਵਿੱਚ ਮੌਤ ਆ ਜਿਹੜੀ ਉਹ ਹੋਈ ਹੈ।
ਅਸੀਂ ਮਗਰ ਗੱਡੀ ਜਾ ਰਹੇ ਤੇ ਜਦੋਂ ਅਸੀਂ ਦੇਖਿਆ ਵੀ ਬੱਸ ਉਲਟ ਗਈ, ਪਲਟ ਗਈ ਬੱਸ, ਅਸੀਂ ਗੱਡੀ ਖੜਾ ਲਈ। ਫਿਰ ਉੱਥੇ ਲਵੇ ਹੋਟਲ ਆ, ਹਣੀ ਹੋਟਲ, ਉੱਥੋਂ ਵੀ ਮੁੰਡੇ ਆ ਗਏ ਗਰਨ ਗਰਨ, ਸੀਸੇ ਭੰਨ ਕੇ ਕੱਢੇ ਫਿਰ ਵਿੱਚੋਂ ਸਵਾਰੀਆਂ। ਬਹੁਤ ਹਾਈ ਕਰ ਹਾਈ ਕਰ ਹੋਣਗੇ 10-15 ਘੱਟੋ ਘੱਟ ਫੱਟੜ।
ਕਿੰਨੇ ਕੁ ਬੰਦੇ ਫੱਟੜ ਹੋਏ ਨੇ? ਨਾਲ ਕਹਿੰਦੇ ਸਾਰੇ ਬੰਦੇ ਪਟਿਆਲੇ ਨੂੰ ਰੈਫਰ ਕੀਤੇ, 10-15 ਬੰਦੇ ਤਾਂ ਇੱਥੇ ਆ ਚੁੱਕੇ ਆ।
ਉਹ ਪਟਿਆਲੇ ਨੂੰ, ਹਾਂ, ਪਟਿਆਲੇ ਨੂੰ ਵੀ ਕਰਤੇ ਪੰਜ ਚਾਰ ਉੱਥੇ ਰੈਫਰ।
ਅੱਛਾ,
ਹਾਂ, ਘੱਟੋ ਘੱਟ ਹੁਣ 15-20 ਬੰਦੇ ਹੋਣਗੇ ਜਿਹੜੇ ਫੱਟੜ ਨੇ।
ਬਿਲਕੁਲ ਪਲਟ ਚੁੱਕੀ ਹੈ ਬੱਸ?
ਨਹੀਂ, ਟੇਢੀ ਹੋ ਗਈ ਆ ਬੱਸ।
ਓਕੇ,
ਹਾਂ, ਪਲਟੀ ਨਹੀਂ ਪੂਰੀ, ਟੇਢੀ ਹੈ।
ਠੀਕ ਹੈ।
ਉਹ ਇੱਕ ਲਾਖ ਭੱਜੀ ਹੋਈ ਸੀ ਨਾ ਬੱਸ, ਇੱਕ ਲਾਖ ਜਦੋਂ ਵੱਜੀ ਸੀਟਾਂ ਇਕੱਠੀਆਂ ਕਰਤੀਆਂ, ਹੋਰ ਵਿੱਚੋਂ ਖਿੱਚ ਖਿੱਚ ਕੇ ਕੱਢੇ ਨੇ ਬੰਦੇ। ਉਹ ਤਾਂ ਨੌਜਵਾਨ ਤੇ ਖੜੇ ਤੇ ਹੋਟਲ ਕਰਕੇ ਬਚਤ ਹੋ ਗਈ। ਹੋਟਲ ਦੇ ਦੂਜੀ ਪਾਸੇ ਲੱਗੀ ਦੀ ਜਾ ਕੇ, ਉਹ ਹੋਟਲ ਕਰਕੇ ਨੌਜਵਾਨ ਆ ਗਏ, ਉਹਨਾਂ ਨੇ ਨੌਜਵਾਨਾਂ ਨੇ ਸੀਸੇ ਭੰਨ ਭੰਨ ਕੇ ਕੱਢੇ ਜਬ ਖਿੱਚ ਖਿੱਚ ਕੇ ਵਿੱਚੋਂ। ਹਾਂਜੀ, ਬਹੁਤ।
ਛੱਡ ਦੇ ਆਹ ਤਾਂ ਛੱਡ ਦੇ।
ਬਾਈ ਜੀ, ਕੀ ਨਾਮ ਆਪਣਾ ਜੀ?
ਜਸਬੀਰ ਸਿੰਘ, ਸਬ ਇੰਸਪੈਕਟਰ ਭਵਾਨੀਗੜ੍ਹ ਥਾਣਾ।
ਵੀਰ ਜੀ, ਕਿੱਥੇ ਖੜੇ ਹੋ? ਕੀ ਹਾਦਸਾ ਹੋਇਆ, ਕੀ ਘਟਨਾ ਹੋਈ ਹੈ?
ਇਹ ਭਵਾਨੀਗੜ੍ਹ ਦੇ ਨੇੜੇ ਆ ਹਨੀ ਢਾਬਾ ਜੀ। ਇੱਕ ਬੱਸ ਆ ਰਹੀ PRTC ਦੀ, ਆ ਪਿੱਛੇ ਖੜੀ ਆ ਵਾ, ਚੰਡੀਗੜ੍ਹ ਤੋਂ ਬਠਿੰਡੇ। ਇਹਦੇ ਮੂਹਰੇ ਦੱਸ ਰਹੇ ਨੇ, ਵੈਸੇ ਅਸੀਂ ਆਏ ਆ ਮੌਕੇ ਤੇ ਹੁਣ, ਵੀ ਕੋਈ ਕੈਂਟਰ ਸੀਗਾ ਇਹਦੇ ਮੂਹਰੇ, ਕੈਂਟਰ ਨੇ ਬ੍ਰੇਕ ਮਾਰੀ ਜਾਂ ਢਾਬੇ ਤੇ ਰੁਕਣ ਵਾਸਤੇ ਕਿਵੇਂ ਆ, ਇਹਨੇ ਕੱਟ ਮਾਰਤਾ ਤੇ ਬੱਸ ਇਹ ਰੋਂਗ ਸਾਈਡ ਤੇ ਚਲੀ ਗਈ।
ਕੀ ਕਿੰਨੇ
ਤੇ
ਨੁਕਸਾਨ ਕਿੰਨਾ ਕੁ ਹੋਇਆ?
ਕੁ ਨੁਕਸਾਨ?
ਕਾਫੀ ਨੇ, ਮੇਰਾ ਖਿਆਲ 12-14 ਬੰਦੇ ਨੇ ਜ਼ਖਮੀ ਨੇ ਤੇ ਡੈੱਡ ਨਹੀਂ ਕੋਈ ਹੋਇਆ। ਤੇ ਬਾਕੀ ਅਜੇ ਦੇਖ ਰਹੇ ਆ, ਕੁਝ ਕੱਢ ਲਿਆ ਬੰਦੇ ਵਿੱਚ, ਇੱਕ ਹੋਰ ਸਰਚ ਕਰ ਰਹੇ ਆ ਵਿੱਚ ਕੋਈ ਰਹਿ ਨਾ ਜਾਵੇ। ਬਾਕੀ ਸਾਰੇ ਹਸਪਤਾਲ ਪਹੁੰਚਾਤੇ ਆ, ਸਿਵਲ ਹਸਪਤਾਲ ਭਵਾਨੀਗੜ੍ਹ ਇਲਾਜ ਵਾਸਤੇ ਐਂਬੂਲੈਂਸ ਰਾਹੀਂ ਪਹੁੰਚਾਤੇ
ਠੀਕ ਹੈ ਜੀ।
ਕੁਝ ਕੁਝ ਰਜਿੰਦਰਾ ਹਸਪਤਾਲ ਵੀ ਭੇਜੇ ਆ।
ਸਾਰੇ। ਉਹ ਉੱਥੋਂ ਰੈਫਰ ਹੋਣਗੇ ਜੀ, ਜਿਹੜੇ ਰੈਫਰ ਹੋਈ ਜਾ ਰਹੇ ਨੇ ਉਹ ਰਜਿੰਦਰਾ ਜਾਣ ਜਾਏ।
14-15 ਜਣੇ ਤਾਂ ਹੈਗੇ ਆ
14 ਕੁ ਜਾਣੇ, 12-14 ਜਾਣੇ ਨੇ ਤਕਰੀਬਨ ਟੋਟਲ ਇੰਨੇ ਹੀ ਨੇ।
ਇੱਥੇ ਭਵਾਨੀਗੜ੍ਹ ਹੈਗੇ ਆ ਤੇ ਤਕਰੀਬਨ ਤਿੰਨ ਚਾਰ ਐਲਬੰਬਾਂ ਗਈਆਂ, ਐਂਬੂਲੈਂਸਾਂ ਗਈਆਂ ਰਜਿੰਦਰਾ ਹਸਪਤਾਲ ਦੇ ਵਿੱਚ।
ਨਹੀਂ, ਟੋਟਲ ਇੰਨੇ ਹੀ ਨੇ ਜੀ। ਉਹ ਨਹੀਂ ਜੀ, ਰਜਿੰਦਰਾ ਹਸਪਤਾਲ ਜਿਹੜਾ ਰੈਫਰ ਉੱਥੋਂ ਹੋਇਆ ਉਹੀ ਗਏ ਨੇ। ਹਾਂਜੀ, ਤੇ ਬਾਕੀ ਸਾਰੇ ਮਤਲਬ ਡੈੱਡ ਬੋਡੀ ਨਹੀਂ ਕੋਈ ਵੀ ਹੈਗੀ, ਸਾਰੇ ਠੀਕ।
ਗਲਤੀ ਕਿਹਦੀ ਦੇਖਦੇ ਹੋ ਇਸ ਹਾਦਸੇ ਦੇ ਵਿੱਚ?
ਗਲਤੀ ਤਾਂ ਅਚਾਨਕ ਹੀ ਹੋਇਆ ਜੀ। ਮੂਹਰੇ ਕੈਂਟਰ ਸੀਗਾ ਇੱਕ, ਦੱਸ ਰਹੇ ਨੇ ਢਾਬੇ ਵਾਲੇ, ਇੱਥੇ ਲਾਗੇ ਬੰਦੇ ਖੜੇ ਸੀਗੇ, ਉਹ ਕਹਿੰਦੇ ਵੀ ਕੈਂਟਰ ਵਾਲੇ ਨੇ ਬ੍ਰੇਕ ਮਾਰੀ ਤੇ ਬੱਸ ਪਿੱਛੇ ਤੇਜ਼ ਸੀਗੀ, ਇਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਤੇ ਇਹ ਤੋਂ ਬੱਸ ਓਵਰ ਕੰਟਰੋਲ ਹੋ ਗਈ ਹੈ, ਇਸ ਕਰਕੇ ਪਲਟ ਗਈ ਹੈ ਇੱਧਰ।
ਠੀਕ ਹੈ ਜੀ,
ਪਲਟੀ ਨਹੀਂ ਹੈ, ਟੇਢੀ ਹੋਈ ਹੈ, ਵੈਸੇ ਬਚਾਅ ਹੀ ਰਹਿ ਗਿਆ।
ਠੀਕ ਹੈ, ਠੀਕ ਹੈ,
ਤੇ ਸਮਾਨ ਸਮੂਨ ਅਸੀਂ ਸਾਂਭ ਲਿਆ ਇਹਨਾਂ ਦਾ ਜਿੰਨਾ ਕੁ ਮਿਲਿਆ ਸਾਨੂੰ।
ਠੀਕ ਹੈ ਜੀ।
ਬਾਕੀ ਅਸੀਂ ਹਸਪਤਾਲ ਜਾ ਕੇ ਦੇਖਦੇ ਹਾਂ ਟੋਟਲ ਕਿੰਨੇ ਨੇ।
Done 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 done.
ਠੀਕ ਹੈ ਜੀ, thank.
Sir, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਵਿਕਰਮ ਹੈ ਜੀ।
ਡਾਕਟਰ ਸਾਹਿਬ, ਅੱਜ ਜਿਹੜਾ ਐਕਸੀਡੈਂਟ ਹੋਇਆ, ਕਿੰਨੇ ਮਰੀਜ਼ ਫੱਟੜ ਹੋਇਆ, ਕਿੰਨੇ ਨੂੰ ਤੁਹਾਨੂੰ ਤੁਸੀਂ ਰੈਫਰ ਕਰ ਚੁੱਕੇ ਹੋ, ਕਿੱਦਾਂ ਦੀ ਉਹਨਾਂ ਦੀ ਕੰਡੀਸ਼ਨ ਹੈਗੀ ਹੈ?
ਸਰ, ਐਂ ਸੀ, ਇੱਕ ਬੱਸ ਪਲਟੀ ਹੈ ਕੋਈ ਹਨੀ ਢਾਬੇ ਕੋਲੇ ਉਰੇ। ਮੈਨੂੰ ਇਮੀਡੀਏਟਲੀ ਤੇ ਸਾਡੇ ਕੋਲੇ 21 ਪੇਸ਼ੈਂਟ ਆਏ ਨੇ ਉਰੇ, ਤੇ 21 ਪੇਸ਼ੈਂਟਾਂ ਚੋਂ ਦੋ ਤਿੰਨ ਪੇਸ਼ੈਂਟ ਸੀਰੀਅਸ ਸੀਗੇ ਤੇ ਕਾਫੀ ਜ਼ਿਆਦਾ ਸੀਰੀਅਸ ਸੀਗੇ ਮਤਲਬ, ਤੇ ਬਾਕੀ ਪੇਸ਼ੈਂਟ ਠੀਕ ਸੀਗੇ। ਫ੍ਰੈਕਚਰ ਫਰੂਕਚਰ ਤਾਂ ਕਾਫੀ ਜਣਿਆਂ ਦੇ ਨੇ, ਮਤਲਬ 19 ਅਸੀਂ ਨੇ ਰੈਫਰ ਕੀਤੇ ਨੇ, ਦੋ ਡਿਸਚਾਰਜ ਕੀਤੇ ਨੇ ਹਜੇ ਤੱਕ। ਬਾਕੀ ਕੰਡੀਸ਼ਨ ਉਹ ਤੋਂ ਬਾਅਦ ਚ ਰਜਿੰਦਰਾ ਭੇਜ ਕੇ ਉਹਨਾਂ ਨੂੰ ਦੇਖਦੇ ਆ। ਅਸੀਂ ਫਸਟ ਏਡ ਵਗੈਰਾ ਸਾਰੀ, ਸਪਲਿੰਟਿੰਗ ਵਗੈਰਾ ਸਭ ਕੁਝ ਕਰਤੀ, ਸਭ ਦੇ ਡ੍ਰਿਪ ਵਗੈਰਾ ਸਭ ਕੁਝ ਲਾ ਕੇ ਭੇਜਿਆ ਉਹਨਾਂ ਨੂੰ।
ਸਰ, ਕਿੰਨੇ ਕੁ ਵਜੇ ਮਰੀਜ਼ ਆਉਣੇ ਸ਼ੁਰੂ ਹੋਏ ਤੁਹਾਡੇ ਕੋਲ? ਕਿੰਨੇ ਕੁ ਵਜੇ ਦਾ ਸਮਾਂ ਹੈ?
ਸਰ, ਮੈਨੂੰ ਹੁਣ ਯਾਦ ਨਹੀਂ ਜੀ, ਮੈਨੂੰ ਲੱਗਦਾ ਐਗਜ਼ੈਕਟਲੀ ਤਾਂ ਨਹੀਂ ਮੈਂ ਕੁਝ ਦੱਸ ਸਕਦਾ। ਇੱਕ ਮਿੰਟ ਖੜੋ, ਦੋ ਇੱਕ ਮਿੰਟ ਖੜ੍ਹ ਜਾਓ। ਸਰ, ਮੈਨੂੰ 8:52 ਤੇ ਕਾਲ ਆਈ ਹੈ ਸਰ ਪਹਿਲੀ। 8:52 ਤੇ ਪੇਸ਼ੈਂਟ ਆਉਣੇ ਸ਼ੁਰੂ ਹੋਏ ਨੇ ਮੇਰੇ ਕੋਲੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦਿਨੇ ਵੀ ਡਿਊਟੀ ਕਰਦੇ ਹੋ, ਰਾਤ ਨੂੰ ਵੀ ਡਿਊਟੀ ਕਰਦੇ ਹੋ, ਸਟਾਫ ਹੈ ਜਿਹੜਾ, ਕਿੰਨੀ ਕੁ ਕਮੀ ਹੈ ਇਸ ਹਸਪੀਟਲ ਦੇ ਵਿੱਚ?
ਸਰ, ਬਹੁਤ ਜ਼ਿਆਦਾ ਕਮੀ ਹੈ ਜੀ, ਬਹੁਤ ਹੀ ਜ਼ਿਆਦਾ, ਨਿਹਾਇਤ ਹੀ ਜ਼ਿਆਦਾ ਕਮੀ ਹੈ। ਹੁਣ ਅਸੀਂ ਨੇ ਬਜਾਏ ਸਿਸਟਰ, ਮੈਂ ਤਾਂ ਚਲੋ ਇਕੱਲਾ ਹੈਗਾ, ਚਲੋ ਮੈਂ ਤਾਂ ਸ਼ੁਰੂ ਮੈਂ ਐਜ਼ ਏ ਸਰਜਨ ਉਰੇ ਸੀਗਾ ਤੇ ਮੇਰੀ ਡਿਊਟੀ ਲੱਗੀ ਹੋਈ ਸੀ ਤਾਂ ਮੈਨੇਜ ਹੋ ਗਿਆ। ਅਦਰਵਾਈਜ਼ ਉਰੇ ਇੱਕ ਸਿੰਪਲ ਐਮਓ ਵਾਸਤੇ ਮੈਨੇਜ ਕਰਨਾ ਇੰਨੇ ਮਰੀਜ਼ ਬਹੁਤ ਔਖੇ ਨੇ, ਬਹੁਤ ਜ਼ਿਆਦਾ ਔਖੇ ਨੇ। ਦੂਜਾ, ਸਾਡੇ ਕੋਲ ਸਿਸਟਰਾਂ ਵੀ ਵਿਚਾਰੀਆਂ ਘਰੋਂ ਉੱਠ ਕੇ ਆਈਆਂ ਸਪੈਸ਼ਲੀ, ਉਸੇ ਵੇਲੇ ਕਾਲ ਤੇ ਇਮੀਡੀਏਟਲੀ ਸਾਰੀ ਸਿਸਟਰਾਂ ਆ ਗਈਆਂ, ਤਾਂ ਕਰਕੇ ਸਾਰਾ ਇਹ ਇੰਨੀ ਦੇਰ 'ਚ ਅਸੀਂ ਮੈਨੇਜ ਕਰ ਪਾਏ, ਨਹੀਂ ਅਦਰਵਾਈਜ਼ ਬਹੁਤ ਟਫ ਸੀਗਾ ਜੀ ਸਾਡੇ ਵਾਸਤੇ।
ਜੇਕਰ ਤੁਹਾਡੀ ਰਿਹਾਇਸ਼ ਇੱਥੇ ਲੋਕਲ ਨਾ ਹੋਵੇ ਤਾਂ ਕਿੰਨਾ ਨੁਕਸਾਨ ਹੋ ਸਕਦਾ? ਕਿਉਂਕਿ ਦਿਨ ਵੀ ਡਿਊਟੀ ਕਰਨੀ ਹੈ ਤੇ ਰਾਤ ਨੂੰ ਵੀ। ਸਟਾਫ ਬੜੀ ਕਮੀ ਹੈ, ਰੈਫਰ ਸੈਂਟਰ ਬਣਿਆ ਹੋਇਆ ਇੱਕ ਤਰ੍ਹਾਂ ਦਾ।
ਸਰ, ਹੁਣ ਇਹਦਾ ਤਾਂ ਹੁਣ ਦੇਖੋ ਜੀ ਅਸੀਂ ਕੀ ਕਰ ਸਕਦੇ ਹਾਂ। ਸਰਕਾਰ ਕਹਿ ਰਹੀ ਹੈ ਵੀ ਅਸੀਂ ਰਿਕਰੂਟਮੈਂਟ ਹੋਰ ਕਰਾਂਗੇ। ਬਾਕੀ ਸਰ, ਜਦੋਂ ਆਉਣਗੇ ਉਦੋਂ ਦੇਖਾਂਗੇ ਹੁਣ ਹੋਰ ਤਾਂ।
ਸਰ, ਹਸਪਤਾਲ ਦੇ ਜੋ ਹਾਲਾਤ ਨੇ, ਇੱਥੇ ਸਟਾਫ ਨਹੀਂ ਹੈ, ਕੀ ਤੁਸੀਂ ਕਿਸੇ ਮਤਲਬ ਉੱਚ ਅਧਿਕਾਰੀਆਂ ਨੂੰ ਜਾਂ ਕੋਈ ਮਿਨਿਸਟਰੀ ਤੱਕ ਕੋਈ ਗੱਲ ਪਹੁੰਚਾਈ?
ਸਰ, ਦੇਖੋ, ਸਾਡੇ ਵੱਲੋਂ ਨਹੀਂ ਰੈਗੂਲਰਲੀ ਸਟਾਫ ਦੀ ਡਿਮਾਂਡ ਤਾਂ ਭੇਜੀ ਜਾਂਦੀ ਹੈ। ਰੈਗੂਲਰਲੀ ਡਿਮਾਂਡ ਜਦੋਂ ਮਤਲਬ ਪਹਿਲੇ ਹੀ ਲਿਖ ਕੇ ਭੇਜਿਆ ਜਾਂਦਾ ਹੈ ਵੀ ਇੰਨੀ ਸੈਂਕਸ਼ਨ ਪੋਸਟ ਨੇ ਤੇ ਇੰਨੀ ਉਹ ਐਮਪਟੀ ਖਾਲੀ ਨੇ, ਤੇ ਸਭ ਮਤਲਬ ਇਹ ਤਾਂ ਰੈਗੂਲਰ ਜਾਂਦੀਆਂ ਹੀ ਰਹਿੰਦੀਆਂ ਨੇ। ਮਤਲਬ 6 ਮਹੀਨੇ ਦੇ ਅੰਦਰ, 3 ਮਹੀਨੇ ਦੇ ਅੰਦਰ ਅੰਦਰ ਅਸੀਂ ਇਹ ਭੇਜ ਹੀ ਦਿੰਦੇ ਹਾਂ। ਉਹ ਦਫ਼ਤਰ ਵਾਲਾ ਤੋਂ ਚੱਲੀ ਜਾਂਦੀ ਹੈ ਇਹ ਤਾਂ, ਪਰ ਕੋਈ ਰਿਕਰੂਟਮੈਂਟ ਜਦੋਂ ਹੋਊਗੀ ਉਦੋਂ ਦੇਖਾਂਗੇ sir.
Okay, thank you.
Okay ਜੀ।